ਦੋਸਤੋ, ਨਮਸਕਾਰ। ਮੈਂ ਹਾਜ਼ਰ ਹਾਂ Vivek Kot Ise Khan Sahitak Sansaar channel ਲੈ ਕੇ, ਜਿਸ ਰਾਹੀਂ ਮੈਂ ਤੁਹਾਡੇ ਨਾਲ ਪੰਜਾਬੀ ਗੀਤ ਕਵਿਤਾਵਾਂ ਦੀ ਸਾਂਝ ਪਾਉਂਦਾ ਰਹਿੰਦਾ ਹਾਂ। ਅੱਜ ਵੀ ਇੱਕ ਆਪਣੀ ਕਾਵਿ ਰਚਨਾ ਲੈ ਕੇ ਮੈਂ ਹਾਜ਼ਰ ਹਾਂ। ਇਸ ਕਾਵਿ ਰਚਨਾ ਨੂੰ ਸੁਣੋ, ਕਮੈਂਟਸ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਵਿਵੇਕ ਸਾਹਿਤਕ ਸੰਸਾਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਲਓ ਸੁਣੋ ਮੇਰੀ ਕਵਿਤਾ। ਇੱਥੇ ਮੂੰਹ ਖੋਲ੍ਹਣ ਦੀ ਸਜ਼ਾ ਮਿਲੇ, ਇੱਥੇ ਮੂੰਹ ਖੋਲ੍ਹਣ ਦੀ ਸਜ਼ਾ ਮਿਲੇ, ਇੱਥੇ ਸੱਚ ਬੋਲਣ ਦੀ ਸਜ਼ਾ ਮਿਲੇ। ਅਜਿਹਾ ਕੋਈ ਵੇਖਿਆ ਬਾਜ਼ਾਰ ਨਾ, ਹੁੰਦਾ ਕਿਤੇ ਅਜਿਹਾ ਵਪਾਰ ਨਾ। ਜਿਸ ਵਿੱਚ ਸੱਚ ਚੱਲਦਾ ਹੋਵੇ, ਸੱਚਾਈ ਨੂੰ ਕੋਈ ਮੰਗਦਾ ਹੋਵੇ। ਸਾਰੇ ਪਿਆਰ ਦਾ ਵਾਅਦਾ ਕਰਦੇ, ਸਾਰੇ ਪਿਆਰ ਦਾ ਵਾਅਦਾ ਕਰਦੇ, ਉੱਪਰੋਂ ਉੱਪਰੀ ਵਿਖਾਵਾ ਕਰਦੇ। ਮਿੱਠੇ ਬਣ ਬਣ ਛੁਰੀਆਂ ਫੇਰਦੇ, ਮਿੱਠੇ ਬਣ ਬਣ ਛੁਰੀਆਂ ਫੇਰਦੇ, ਪੌੜੀਆਂ ਚੜ੍ਹਾ ਕੇ ਥੱਲੇ ਡੇਗਦੇ। ਚਿਹਰਿਆਂ ਤੇ ਨਾ ਵਿਸ਼ਵਾਸ ਕਰ, ਚਿਹਰਿਆਂ ਤੇ ਨਾ ਵਿਸ਼ਵਾਸ ਕਰ, ਦਿਲ ਦੇ ਖੋਟਿਆਂ ਤੋਂ ਨਾ ਕੋਈ ਆਸ ਕਰ। ਜੋ ਹੋ ਗਿਆ ਉਸ ਨੂੰ ਜਰ ਜਾ, ਜੋ ਹੋ ਗਿਆ ਉਸ ਨੂੰ ਜਰ ਜਾ, ਆਪਣਾ ਸੱਚ ਬਚਾ ਕੇ ਇੱਥੋਂ ਤੁਰ ਜਾ। ਜ਼ਮਾਨਾ ਕਦਰ ਕਰੇਗਾ ਨਾ ਤੇਰੀ, ਜ਼ਮਾਨਾ ਕਦਰ ਕਰੇਗਾ ਨਾ ਤੇਰੀ, ਜਿੱਤਦੀ ਸਦਾ ਇੱਥੇ ਝੂਠ ਤੇ ਹੇਰਾ ਫੇਰੀ, ਜਿੱਤਦੀ ਇੱਥੇ ਸਦਾ ਝੂਠ ਤੇ ਹੇਰਾ ਫੇਰੀ। ਯੁੱਗਾਂ ਯੁੱਗਾਂ ਤੋਂ ਇਹ ਰੀਤ ਚੱਲਦੀ ਆਈ, ਯੁੱਗਾਂ ਯੁੱਗਾਂ ਤੋਂ ਇਹ ਰੀਤ ਚੱਲਦੀ ਆਈ, ਸੱਚ ਨੂੰ ਵਿਵੇਕ ਸਦਾ ਸਭ ਨੇ ਫਾਂਸੀ ਲਾਈ, ਸੱਚ ਨੂੰ ਵਿਵੇਕ ਸਦਾ ਸਭ ਨੇ ਫਾਂਸੀ ਲਾਈ। ਇੱਥੇ ਮੂੰਹ ਖੋਲ੍ਹਣ ਦੀ ਸਜ਼ਾ ਮਿਲੇ, ਇੱਥੇ ਸੱਚ ਬੋਲਣ ਦੀ ਸਜ਼ਾ ਮਿਲੇ। ਸਾਥੀਓ, ਇਹ ਸੀ ਕੁਝ ਕਾਵਿ ਲਾਈਨਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਪਸੰਦ ਆਈਆਂ ਹੋਣਗੀਆਂ ਤੇ ਤੁਸੀਂ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਵਿਵੇਕ ਸਾਹਿਤਕ ਸੰਸਾਰ ਤੁਹਾਡਾ ਆਪਣਾ ਚੈਨਲ ਹੈ, ਜਿਹੜਾ ਕਿ ਮਾਂ ਬੋਲੀ ਪੰਜਾਬੀ ਦੀ ਸੇਵਾ ਕਰਦਾ।